ਮੇਰੇ ਵੀਰ, ਅੱਜ ਮੈਂ ਅ, ਬਿੱਲਾ ਜੀ ਦੇ ਗ੍ਰਹਿ ਵਿਖੇ ਆਇਆ, ਚੋਪੜਾ ਜੀ ਦੇ। ਅਸੀਂ ਸਾਰੇ ਅੱਜ ਭਿੱਖੀਵਿੰਡ ਦੇ ਮੋਹਤਬਰ ਸੱਜਣ ਸਾਰੇ ਬੈਠੇ ਆ। ਇਹਨਾਂ ਨਾਲ ਜਿਹੜਾ ਇੱਕ ਤਰੀਕ ਨੂੰ ਪਾਰਲੀਮੈਂਟ ਦੀ ਚੋਣ ਹੋਣ ਜਾ ਰਹੀ ਹੈ, ਲਾਲਜੀਤ ਸਿੰਘ ਭੁੱਲਰ ਸਾਡੇ ਉਮੀਦਵਾਰ ਆ, ਤੇ ਅੱਜ ਅਸੀਂ ਸਾਰਿਆਂ ਨੇ ਇੱਥੇ ਬਹਿ ਕੇ ਵਿਚਾਰਿਆ ਕਿ ਜਿਹੜੀ ਕੰਪੇਨ ਆ ਇਲੈਕਸ਼ਨ ਦੀ ਆਪਣੀ, ਉਹਨੂੰ ਕਿਵੇਂ ਅੱਗੇ ਤੋਰਨਾ। ਇਹ ਸਾਰੇ ਭਰਾਵਾਂ ਦੀਆਂ ਇਹਨਾਂ ਦੀ ਜ਼ਿੰਮੇਵਾਰੀਆਂ ਫਿਕਸ ਕੀਤੀਆਂ ਤੇ ਤਗੜੇ ਹੋ ਕੇ ਜਿਹੜੀ ਆ ਅਸੀਂ ਇਲੈਕਸ਼ਨ ਲੜਨੀ, ਤੇ ਉਹਦੇ ਸੰਬੰਧ ਵਿੱਚ ਅੱਜ ਇੱਥੇ ਬੈਠੇ।
ਹਾਂਜੀ ਚੋਪੜਾ ਸਾਹਿਬ, ਅੱਜ ਐਮਐਲਏ ਸਾਹਿਬ ਆਏ ਤੁਹਾਡੇ ਗ੍ਰਹਿ ਵਿਖੇ, ਜਿਹੜੀ ਮੀਟਿੰਗ ਹੋਈ ਹੈ ਕਿਸ ਸੰਬੰਧ 'ਚ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਇਸ ਨੂੰ?
ਉਹ ਸਾਹਿਬ ਇਸ ਤਰ੍ਹਾਂ ਕਿ ਇੱਕ ਜੂਨ ਜਦੋਂ ਇਲੈਕਸ਼ਨ ਹੋ ਜਾ ਹੋਣ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਐਮਐਲਏ ਸਾਹਿਬ ਅੱਜ ਆਏ, ਮੀਟਿੰਗ ਕੀਤੀ ਹੈ ਅ, ਅੱਡਾ ਵਰਕਰ ਅਤੇ ਭਿੱਖੀਵਿੰਡ ਦੇ ਸਾਰੇ ਵਰਕਰਾਂ ਨਾਲ। ਸਵੇਰੇ ਲਾਲਜੀਤ ਭੁੱਲਰ ਸਿੰਘ ਦਾ ਹੈ ਆ ਰੋਡ ਸ਼ੋਅ ਆ, ਉਹਦੇ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਸਾਨੂੰ ਤੇ ਜਿੱਦਾਂ ਐਮਐਲਏ ਸਾਹਿਬ ਕਹਿਣਗੇ ਵੱਧ ਤੋਂ ਵੱਧ ਕੇ ਵੋਟਾਂ ਪਵਾਵਾਂਗੇ, ਕੰਪੇਨਿੰਗ ਸ਼ੁਰੂ ਕਰਾਂਗੇ, ਮੁਹੱਲੇ ਮੁਹੱਲੇ ਜਾ ਕੇ, ਘਰ ਘਰ ਜਾ ਕੇ ਸਾਰੇ ਲੋਕਾਂ ਨੂੰ ਪ੍ਰੇਰਿਤ ਕਰਾਂਗੇ। ਜੋ ਸਾਡੀ ਸਰਕਾਰ ਨੇ ਸਾਡੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਨੇ, ਜਿਵੇਂ ਕਿ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਨੇ, ਬੱਸ ਕਿਰਾਏ ਮਾਫ ਕੀਤੇ ਆ, ਬਿਜਲੀ ਦੇ ਬਿੱਲ ਛੇ ਸੌ ਯੂਨਿਟ ਮਾਫ ਕੀਤੇ ਆ, ਸਾਰੇ ਲੋਕਾਂ ਘਰ ਪਹੁੰਚਾਵਾਂਗੇ, ਲੋਕਾਂ ਨੂੰ ਦੱਸਾਂਗੇ ਆਪਣੀ ਸਰਕਾਰ ਬਾਰੇ ਤੇ ਲੋਕਾਂ ਤੋਂ ਵੱਧ ਤੋਂ ਵੱਧ ਵੋਟਾਂ ਲਵਾਂਗੇ ਤੇ ਵੱਧ ਤੋਂ ਵੱਧ ਲੋਕਾਂ ਦੇ ਕੰਮ ਕੀਤੇ ਆ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਮ ਆਦਮੀ ਵੋਟਾਂ ਪਾ ਕੇ ਸਾਨੂੰ ਜਿਤਾਇਆ ਜਾਵੇ।
ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਕੱਲ੍ਹ ਦੇ ਰੋਡ ਸ਼ੋਅ ਬਾਰੇ?
ਅਸੀਂ ਇਹ ਸਾਰੇ ਲੋਕ ਸਾਡੇ ਨਾਲੋਂ ਜ਼ਿਆਦਾ ਉਤਾਵਲੇ ਆ ਜੀ, ਸਾਰੇ ਇੱਕ ਤੋਂ ਇੱਕ ਉਤਾਵਲੇ ਆ ਕਿ ਅਸੀਂ ਫਟਾਫਟ ਸਾਡੇ ਦਾ ਪ੍ਰੋਗਰਾਮ ਬਣਦੇ ਰਹਿਣ, ਅਸੀਂ ਕੰਪੇਨਿੰਗ ਕਰਦੇ ਰਹੀਏ, ਲੋਕਾਂ ਨਾਲ ਪ੍ਰੇਰਿਤ ਕਰਦੇ ਰਹੀਏ।
ਕਿ ਜਿਹੜੀ ਅੱਜ ਦੀ ਮੀਟਿੰਗ ਬਿੱਲਾ ਚੋਪੜਾ ਦੇ ਗ੍ਰਹਿ ਵਿਖੇ ਹੋਈ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਮੈਂ ਇਸ ਸੰਬੰਧ 'ਚ ਇਹ ਕਹਿੰਦਾ ਵੀ ਇਲੈਕਸ਼ਨ ਜਿਹੜੀ ਹੁਣ ਸਿਖਰਾਂ ਦੇ ਉੱਪਰ ਹੈ ਜੀ। ਐਮਐਲਏ ਧੁੰਨ ਸਾਹਿਬ ਸਾਡੇ ਵਿੱਚ ਇੱਥੇ ਆਏ ਨੇ, ਅੱਡੇ ਦੀ ਮੀਟਿੰਗ ਰੱਖੀ ਗਈ ਹੈ ਜੀ। ਅਸੀਂ ਪੂਰੇ ਜ਼ੋਰ ਸ਼ੋਰ ਦੇ ਨਾਲ ਇੱਥੇ ਭਿੱਖੀਵਿੰਡ 'ਚ ਕੰਪੇਨਿੰਗ ਕਰਾਂਗੇ ਜੀ ਤੇ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੀ ਸਾਡੀ ਪਿਛਲੀ ਲੀਡਰਸ਼ਿਪ ਭਿੱਖੀਵਿੰਡ ਦੀ, ਉਸ ਤੋਂ ਵੱਧ ਐਤਕੀ ਜਿਤਾ ਕੇ ਲਾਲਜੀਤ ਭੁੱਲਰ ਜੀ ਨੂੰ ਜਿੱਤ ਦਿਵਾਵਾਂਗੇ ਜੀ। ਸਾਡੀ ਕੰਪੇਨਿੰਗ ਦਾ ਹਿੱਸਾ ਇਹੋ ਸੀ ਵੀ ਅਸੀਂ ਸਾਰੇ ਬੰਦਿਆਂ ਦੀਆਂ ਵਾਰ ਵਾਈਜ਼ ਡਿਊਟੀਆਂ ਲਾ ਦਿੱਤੀਆਂ ਗਈਆਂ ਜੀ। ਭਗਵੰਤ ਮਾਨ ਦੇ ਜਿਹੜੇ ਕੰਮ ਆ ਜੀ, ਸਾਰਿਆਂ ਨੂੰ ਪਤਾ ਹੈ। ਜਿਹੜੀ ਛੇ ਸੌ ਯੂਨਿਟ ਜਿਹੜੀ ਬਿਜਲੀ ਫ੍ਰੀ ਹੈ ਜੀ, ਮੈਂ ਫਾਰ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ ਵੀ ਪੰਜ ਵਾਰ ਤੇ ਮੇਰਾ ਹੀ ਬਿੱਲ ਫ੍ਰੀ ਆ ਗਿਆ ਜੀ। ਮੈਨੂੰ ਬੜੀ ਖੁਸ਼ੀ ਹੋਈ ਵੀ ਬਾਹਰੋਂ ਪਾਣੀ ਸੱਠ ਹਜ਼ਾਰ ਮੇਰੇ ਇਕੱਲੇ ਦਾ ਬਚ ਗਿਆ। ਜਿਹੜਾ ਆਮ ਆਦਮੀ ਆ, ਜਿਹੜਾ ਸਾਡਾ ਐਸਸੀ ਵਰਗ ਆ, ਸਾਡੇ ਛੋਟੇ ਭਰਾ ਮੇਰੇ ਵੀਰ ਜਿਹੜੇ ਬਿੱਲ ਨਹੀਂ ਤਾਰ ਸਕਦੇ, ਉਹਨਾਂ ਨੂੰ ਛੇ ਸੌ ਯੂਨਿਟ ਦਾ ਇੰਨਾ ਜ਼ਿਆਦਾ ਫਾਇਦਾ ਹੈ ਵੀ ਮਤਲਬ ਉਹੀ ਜਾਣਦੇ ਵੀ ਉਹ ਆਪਣੇ ਇਸ ਬਚਤ ਤੋਂ ਕਿੰਨੇ ਪਾਸੇ ਦਾ ਬੜਾ ਖਰਚਾ ਉਹਨਾਂ ਨੇ ਆਪਣਾ ਬਚਾ ਲਿਆ ਜੀ। ਇਸ ਕਰਕੇ ਸਾਨੂੰ ਤਾਂ ਆਪਣੇ ਭਰਾਵਾਂ ਦੇ ਪਹਿਲਾਂ, ਕਿਉਂਕਿ ਐਸਸੀ ਵਰਗ ਨੇ ਸਾਨੂੰ ਅੱਗੇ ਚਲਾਇਆ ਜੀ, ਜਨਰਲ ਵਰਗ ਨੂੰ ਵੀ ਆਹ ਚੀਜ਼ ਦਿੱਤੀ ਗਈ ਹੈ ਕਿ ਬਿਜਲੀ ਵਾਲੀ, ਕਿਉਂਕਿ ਅੱਗੇ ਇਹ ਸੀ ਵੀ ਤਿੰਨ ਸੌ ਯੂਨਿਟ ਜਿਹੜੀ ਮਿਲਦੀ ਸੀ ਉਹ ਐਸਸੀ ਵਰਗ ਨੂੰ ਮਿਲਿਆ, ਸਾਡੇ ਵਰਗੇ ਨੂੰ ਯਾਰ ਸਾਨੂੰ ਜਨਰਲਾਂ ਨੂੰ ਕੁਝ ਨਹੀਂ ਮਿਲਿਆ। ਐਤਕੀ ਨਾ ਮਾਨ ਸਾਹਿਬ ਨੇ ਵੱਟ ਕੱਢ ਦਿੱਤੇ ਆ ਜੀ, ਤਿੰਨ ਸੌ ਦੀ ਸਿੱਧੀ ਛੇ ਸੌ ਯੂਨਿਟ ਕਰਤੀ। ਇਸ ਕਰਕੇ ਤਰਤਾਲੀ ਆਨਲਾਈਨ ਸੇਵਾ ਮਾਨ ਸਾਹਿਬ ਨੇ ਕੀਤੀਆਂ ਹੋਈਆਂ ਵੀ ਜਿਹੜਾ ਤੁਸੀਂ ਘਰ ਬੈਠੇ ਆਨਲਾਈਨ ਕਰੋ, ਤੁਹਾਡੇ ਡੈਥ ਸਰਟੀਫਿਕੇਟ, ਤੁਹਾਡੇ ਲਾਇਸੈਂਸ, ਡਰਾਈਵਿੰਗ ਲਾਇਸੈਂਸ ਜਾਂ ਇਹੋ ਜਿਹੀਆਂ ਕਿੰਨੀਆਂ ਸੁਵਿਧਾਵਾਂ ਜਿਹੜੀਆਂ ਆ ਤੁਹਾਡੇ ਆਟੋਮੈਟਿਕਲੀ ਜਿਹੜੀ ਆ, ਜਿਹੜਾ ਉਹਨਾਂ ਨੇ ਕਿਹਾ ਕਿ ਸਰਕਾਰ ਆਪਕੇ ਦੁਆਰ, ਇਹਨਾਂ ਸ਼ਬਦਾਂ ਨੂੰ ਕਹਿੰਦਾ ਹੈ ਜੀ ਅਸੀਂ ਜਿਹੜੀ ਕੰਪੇਨਿੰਗ ਸਾਡੀ ਪੂਰੀ ਭਿੱਖੀਵਿੰਡ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਚੱਲੇਗੀ।
ਬੋਲੇ ਸੋ ਨਿਹਾਲ।
ਗੋਲੀ ਲਾਉਣਾ ਹੈ, ਮੈਂ ਕਿਹਾ ਮੈਂ ਗੋਲੀ ਨਾਲ ਲਾਣੀ ਹੈ।